ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਕਰਦੇ ਹਾਂ ਅਸੀਂ ਤੁਹਾਡਾ Solanky family vlog channel ਦੇ ਵਿੱਚ। ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਵਾਹਿਗੁਰੂ ਚੜ੍ਹਦੀ ਕਲਾ ਵਿੱਚ ਰੱਖੇ, ਅਸੀਂ ਸਾਰੇ ਠੀਕ ਠਾਕ ਹਾਂ, ਚੜ੍ਹਦੀ ਕਲਾ ਵਿੱਚ ਹਾਂ। ਪਰਮਾਤਮਾ ਇਸੇ ਤਰ੍ਹਾਂ ਸਰੀਰਾਂ ਨੂੰ ਤੰਦਰੁਸਤੀਆਂ ਬਖਸ਼ਣ, ਸਾਰੇ ਭੈਣ ਭਰਾਵਾਂ ਨੂੰ ਗੁਰੂ ਮਹਾਰਾਜ ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖਣ। ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਆਪਾਂ ਉਹਨਾਂ ਸੰਗਤਾਂ ਲਈ ਲੈ ਕੇ ਆਏ ਹਾਂ। ਕਈ ਸੰਗਤਾਂ ਦੇ ਸਵਾਲ ਹੁੰਦੇ ਐ, ਬਾਣੀ ਪੜ੍ਹਨ ਦੇ ਵਿੱਚ ਸਾਨੂੰ ਆਨੰਦ ਨਹੀਂ ਆਉਂਦਾ ਗਾ, ਜਾਂ ਸਾਡਾ ਮਨ ਨਹੀਂ ਕਰਦਾ ਬਾਣੀ ਪੜ੍ਹਨ ਨੂੰ, ਸਾਡਾ ਮਨ ਨਹੀਂ ਲੱਗਦਾ ਬਾਣੀ ਪੜ੍ਹਨ ਦੇ ਵਿੱਚ। ਇਸ ਟੌਪਿਕ ਤੇ ਆਪਾਂ ਵਿਚਾਰ ਕਰਾਂਗੇ। ਗੁਰੂ ਮਹਾਰਾਜ ਨੇ ਜਿੰਨੀ ਮੱਤ ਬਖਸ਼ੀ ਆਪਾਂ ਵਿਚਾਰ ਸਾਂਝੇ ਕਰਾਂਗੇ। ਗੁਰੂ ਮਹਾਰਾਜ ਨੇ ਜੋ ਰਸਨਾ ਤੋਂ ਸਾਂਝਾ ਕਰਵਾਇਆ, ਵਾਹਿਗੁਰੂ ਜੀ ਜ਼ਰੂਰ ਵਿਚਾਰ ਰੱਖਾਂਗੇ। ਤੇ ਉਸ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਵੀਡੀਓ ਤੁਹਾਨੂੰ ਚੰਗੀ ਲੱਗੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਕਮੈਂਟ ਦੇ ਵਿੱਚ ਵਾਹਿਗੁਰੂ ਲਿਖ ਕੇ ਹਾਜ਼ਰੀ ਜ਼ਰੂਰ ਲਾਇਆ ਲਾਇਆ ਕਰੋ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਹੋਰ ਬੇਨਤੀ ਹੈ ਕਿ ਇੱਕ ਵਾਹਿਗੁਰੂ ਜੀ ਕਿਸੇ ਸੰਗਤ ਦਾ ਮੈਸੇਜ ਆਉਂਦਾ ਹੈ, ਸ਼ਾਇਦ ਉਹਦਾ ਨਾਂ ਦੀਕਸ਼ਾ ਗੋਇਲ ਹੈ। ਉਹਨਾਂ ਨੇ ਬਹੁ ਕਈ ਵੀਡੀਓ ਵਿੱਚ ਮੈਸੇਜ ਕੀਤਾ ਕਿ ਆਂਟੀ ਜੀ ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ ਹਾਂ। ਤਾਂ ਮੈਂ ਉਹਨਾਂ ਨੂੰ ਰਿਪਲਾਈ ਵੀ ਕੀਤਾ ਸੀਗਾ, ਮੈਂ ਉਹਨਾਂ ਨੂੰ ਨੰਬਰ ਵੀ ਭੇਜਿਆ ਸੀਗਾ ਆਪਦਾ। ਤਾਂ ਵਾਹਿਗੁਰੂ ਜੀ ਉਹ ਮੇਰੀ ਵੀਡੀਓ ਜੇਕਰ ਸੁਣ ਰਹੇ ਹੈ ਤਾਂ ਵਾਹਿਗੁਰੂ ਜੀ welcome ਹੈ, ਤੁਸੀਂ ਗੱਲ ਕਰ ਸਕਦੇ ਹੋ। ਪਰ ਵਾਹਿਗੁਰੂ ਜੀ ਇੱਕ ਛੋਟੀ ਜਿਹੀ ਬੇਨਤੀ ਉਸ ਤੋਂ ਪਹਿਲਾਂ ਇਹ ਹੈ ਕਿ ਮੈਂ ਤੁਹਾਨੂੰ ਸਭ ਨੂੰ ਪਤਾ ਵੀ ਮੈਂ ਇੱਕ ਗੌਰਮੈਂਟ ਜੋਬ ਕਰਦੀ ਹਾਂ। ਗੌਰਮੈਂਟ ਜੋਬ ਕਰਨ ਕਰਕੇ ਮੈਂ ਨਾ ਅਦਰ ਨੰਬਰ ਤੋਂ ਫੋਨ ਬਹੁਤ ਘੱਟ ਚੱਕਦੀ ਹਾਂ, ਕਿਉਂਕਿ ਤੁਹਾਨੂੰ ਪਤਾ ਅੱਜ ਕੱਲ੍ਹ ਫਰੋਡ ਬਹੁਤ ਹੁੰਦਾ ਹੈਗਾ ਅਤੇ ਜੇ ਆਪਾਂ ਕਿਸੇ ਦੀ ਕਾਲ ਰਿਸੀਵ ਕਰਦੇ ਹਾਂ ਤਾਂ ਉਹਦੇ ਨਾਲ ਸਕੈਨ ਵੀ ਹੋ ਜਾਂਦਾ ਹੈਗਾ ਸਾਰਾ ਫੋਨ। ਇਸ ਕਰਕੇ ਮੈਂ ਅਦਰ ਨੰਬਰ ਤੋਂ ਫੋਨ ਬਹੁਤ ਘੱਟ ਚੱਕਦੀ ਹਾਂ। ਤਾਂ ਵਾਹਿਗੁਰੂ ਜੀ ਜਿਹੜੇ ਵੀ ਕਿਸੇ ਭੈਣ ਭਰਾ ਨੇ ਕਿਸੇ ਨੇ ਮੇਰੇ ਨਾਲ ਗੱਲ ਕਰਨੀ ਤਾਂ ਪਹਿਲਾਂ ਮੈਨੂੰ ਮੈਸੇਜ ਕਰ ਦਿਆ ਕਰੋ WhatsApp 'ਤੇ, ਫਿਰ ਉਹ ਨੰਬਰ ਮੈਨੂੰ ਮੈਨੂੰ ਸ਼ੋਅ ਹੋ ਜਾਇਆ ਕਰੂਗਾ, ਫਿਰ ਮੈਨੂੰ ਪਤਾ ਲੱਗ ਜੂਗਾ ਵੀ ਆਹ ਮੇਰੇ ਕਸ ਵਿਊਅਰ ਦਾ ਨੰਬਰ ਹੈ, ਠੀਕ ਹੈ, ਅਤੇ ਕਿਸੇ ਸੰਗਤ ਦਾ ਨੰਬਰ ਹੈ, ਫਿਰ ਮੈਂ ਉਹ ਫੋਨ ਤੁਹਾਡਾ ਅਟੈਂਡ ਜ਼ਰੂਰ ਕਰੂੰਗੀ। ਤਾਂ ਵਾਹਿਗੁਰੂ ਇਹ ਛੋਟੀ ਜਿਹੀ ਮੇਰੀ ਬੇਨਤੀ ਜ਼ਰੂਰ ਪ੍ਰਵਾਨ ਕਰਿਓ।
ਜਾਂ ਜੋ ਤੁਸੀਂ ਕੋਈ ਗੱਲ ਕਰਨੀ ਹੁੰਦੀ ਉਹਨੂੰ ਤੁਸੀਂ WhatsApp ਰਾਹੀਂ ਵੀ ਪੁੱਛ ਸਕਦੇ ਹੋ। ਤਾਂ ਵਾਹਿਗੁਰੂ ਜੀ, ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਤਾਂ ਕੁਝ ਸੰਗਤਾਂ ਦੇ ਸਵਾਲ ਹੁੰਦੇ ਆ ਕਿ ਸਾਨੂੰ ਬਾਣੀ ਪੜ੍ਹਨ ਦੇ ਵਿੱਚ ਆਨੰਦ ਨਹੀਂ ਹੁੰਦਾ ਗਾ। ਤਾਂ ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਵਾਹਿਗੁਰੂ ਜੀ, ਜਦੋਂ ਆਪਾਂ ਸ਼ੁਰੂ ਸ਼ੁਰੂ 'ਚ ਪਰਮਾਤਮਾ ਨਾਲ ਜੁੜਦੇ ਆ ਨਾ, ਜਾਂ ਜੇ ਜਿਹਨੇ ਭੈਣ ਭਰਾ ਨੇ ਬਿਲਕੁਲ ਬਾਣੀ ਨਹੀਂ ਪੜ੍ਹੀ, ਜਾਂ ਜਿਹਦੇ ਭੈਣ ਭਰਾ ਦੇ ਘਰ ਦੇ ਵਿੱਚ ਬਾਣੀ ਨਹੀਂ ਚੱਲਦੀ, ਗੁਰੂ ਘਰ ਬਹੁਤ ਘੱਟ ਜਾਂਦੇ ਆ, ਤਾਂ ਵਾਹਿਗੁਰੂ ਜੀ ਆਨੰਦ ਨਹੀਂ ਆਉਂਦਾ ਗਾ, ਨਹੀਂ ਮਨ ਜੁੜਦਾ ਗਾ। ਅਕਸਰ ਸਭ ਨਾਲ ਹੀ ਹੁੰਦਾ ਗਾ। ਜਦੋਂ ਆਪਾਂ ਪਰਮਾਤਮਾ ਨਾਲ ਜੁੜ ਜਾਂਦੇ, ਫਿਰ ਆਪਾਂ ਨੂੰ ਰਸ ਆਉਣਾ ਸ਼ੁਰੂ ਹੋ ਜਾਂਦਾ, ਫਿਰ ਆਪਣਾ ਮਨ ਵਾਰ-ਵਾਰ ਕਰਦਾ ਅਸੀਂ ਬਾਣੀ ਪੜ੍ਹੀਏ। ਤਾਂ ਵਾਹਿਗੁਰੂ ਜੀ, ਫਿਰ ਇਹੋ ਜਿਹੇ ਹਾਲਾਤ ਵਿੱਚ ਮੈਂ ਪਹਿਲਾਂ ਵੀ ਇੱਕ ਵੀਡੀਓ ਸ਼ੇਅਰ ਕੀਤੀ ਵੀ ਹੈ, ਉਹਦਾ ਟਾਈਟਲ ਸੀਗਾ ਕਿ ਗੁਰਬਾਣੀ ਨਾਲ ਕਿਸ ਤਰ੍ਹਾਂ ਜੁੜੀਏ। ਤਾਂ ਵਾਹਿਗੁਰੂ ਜੀ, ਤੁਸੀਂ ਉਹ ਵੀਡੀਓ ਵੀ ਮੇਰੀ ਵੇਖ ਸਕਦੇ ਹੋ। ਤਾਂ ਆਪਾਂ ਛੋਟੀ ਜਿਹੀ ਗੱਲ ਹੋਰ ਇਹਦੇ ਵਿੱਚ ਛੋਟੀ ਜਿਹੀ ਗੱਲ ਉਸ ਵੀਡੀਓ ਬਾਰੇ ਦੱਸ ਵੀ ਦਿੰਦੇ ਹਾਂ ਕਿ ਜੇਕਰ ਤੁਸੀਂ ਬਾਣੀ ਨਾਲ ਜੁੜਨਾ ਤਾਂ ਵਾਹਿਗੁਰੂ ਜੀ ਸਭ ਤੋਂ ਪਹਿਲਾਂ ਬਾਣੀ ਨੂੰ ਆਪਣੇ ਘਰ ਦੇ ਵਿੱਚ ਲਿਆਓ। ਮਤਲਬ ਮੇਰਾ ਕਹਿਣ ਦਾ ਇਹ ਹੈ ਕਿ ਤੁਹਾਨੂੰ ਟਾਈਮ ਛੱਡ ਕੇ, ਕਿਉਂਕਿ ਜਦੋਂ ਆਪਾਂ ਸਟਾਰਟਿੰਗ 'ਚ ਬਾਣੀ ਨਾਲ ਜੁੜਦੇ ਨਾ ਵਾਹਿਗੁਰੂ ਜੀ, ਟਾਈਮ ਬਹੁਤ ਔਖਾ ਲੱਗਦਾ ਵੀ ਟਾਈਮ ਨਿਕਲਣਾ ਹੀ ਨਹੀਂ ਮੇਰੇ ਕੋਲ, ਠੀਕ ਹੈ। ਜਦੋਂ ਆਪਾਂ ਵਾਹਿਗੁਰੂ ਜੀ ਜੁੜ ਜਾਂਦੇ ਪਰਮਾਤਮਾ ਨਾਲ, ਫਿਰ ਪਰਮਾਤਮਾ ਆਪੇ ਬਖਸ਼ਿਸ਼ ਕਰਦੇ ਹੈ ਅਤੇ ਜੇ ਉਹਨਾਂ ਨੇ ਸੇਵਾ ਲੈਣੀ ਹੁੰਦੀ ਹੈ, ਫਿਰ ਉਹ ਆਪਣੇ ਤੋਂ ਆਪਣੇ ਆਪ ਸੇਵਾ ਲੈਂਦੇ ਆ ਉਹ। ਤਾਂ ਵਾਹਿਗੁਰੂ ਜੀ, ਸਭ ਤੋਂ ਪਹਿਲੇ ਤਾਂ ਆਪਣੇ ਦਿਮਾਗ ਦੇ ਵਿੱਚ ਇਹ ਬਿਠਾਓ ਕਿ ਆਪਾਂ ਇੱਥੇ ਬਾਣੀ ਜਪਣ ਲਈ ਆਏ ਹਾਂ, ਆਪਣਾ ਕੰਮ ਮੇਨ ਮਕਸਦ ਆਪਣਾ ਇਹ ਹੈ। ਇੱਥੇ ਆ ਕੇ ਆਪਾਂ ਰੁਝੇਵਿਆਂ ਵਿੱਚ ਰੁੱਝ ਗਏ ਹਾਂ। ਚਲੋ ਆਪਾਂ ਨੂੰ ਗ੍ਰਹਿਸਤੀ ਜੀਵਨ ਵੀ ਜ਼ਰੂਰ ਨਿਭਾਉਣਾ ਚਾਹੀਦਾ, ਉਹ ਆਪਾਂ ਨੂੰ ਜ਼ਿੰਮੇਵਾਰੀਆਂ ਵੀ ਨਿਭਾਉਣੀਆਂ ਚਾਹੀਦੀਆਂ, ਪਰ ਇਹ ਨਹੀਂ ਵੀ ਆਪਾਂ ਪਰਮਾਤਮਾ ਦਾ ਨਾਮ ਨਾ ਲਈਏ। ਤਾਂ ਵਾਹਿਗੁਰੂ ਜੀ, ਸਭ ਤੋਂ ਪਹਿਲਾਂ ਦਿਮਾਗ ਦੇ ਵਿੱਚ ਇਹ ਬਿਠਾਓ ਕਿ ਅਸੀਂ ਜਿਹੜੀ ਮਾਇਆ ਜੋੜਨਾ, ਜਿਹੜਾ ਅਸੀਂ ਕੰਮ ਕਰ ਰਹੇ ਹਾਂ, ਉਹ ਆਪਣਾ ਇੱਥੇ ਹੀ ਰਹਿ ਜਾਣਾ। ਕਰੋੜਾਂ ਰੁਪਈਏ ਜੋੜ ਕੇ ਭਾਵੇਂ ਬੱਚਿਆਂ ਨੂੰ ਦੇ ਦਈਏ, ਬੱਚਿਆਂ ਨੇ ਲਾਸਟ 'ਚ ਸਾਰਿਆਂ ਨੇ ਫਿਟੇ ਮੂੰਹ ਹੀ ਕਹਿਣਾ ਹੁੰਦਾ ਹੈਗਾ। ਜ਼ਿਆਦਾਤਰ ਅਕਸਰ ਲੋਕ, ਅਕਸਰ ਜਿਹੜੇ ਬੱਚੇ ਅੱਸੀ ਪਚਾਸੀ ਪਰਸੈਂਟ ਇਹੀ ਗੱਲ ਕਹਿੰਦੇ ਆ ਵੀ ਮੇਰੇ ਮਾਂ ਪਿਓ ਨੇ ਸਾਡੇ ਲਈ ਕੀ ਕੀਤਾ, ਹੈ ਨਾ। ਤਾਂ ਵਾਹਿਗੁਰੂ ਜੀ, ਬਹੁਤ ਜ਼ਿਆਦਾ ਪੈ ਮਾਇਆ ਵੱਲ, ਮਾਇਆ ਪਿੱਛੇ ਨਾ ਭੱਜੋ, ਠੀਕ ਹੈ। ਵਾਹਿਗੁਰੂ ਲਈ ਟਾਈਮ ਕੱਢੋ, ਆਪਣੇ ਦਿਮਾਗ ਵਿੱਚ ਇਹ ਗੱਲ ਬਿਠਾਓ ਕਿ ਅਸੀਂ ਪਰਮਾਤਮਾ ਦਾ ਨਾਮ ਲੈਣ ਲਈ ਆਏ ਹਾਂ। ਦੂਜੀ ਗੱਲ ਇਹ ਹੈ ਕਿ ਤੁਸੀਂ ਸਭ ਤੋਂ ਪਹਿਲਾਂ ਜਦੋਂ ਬਿਲਕੁਲ ਤੁਸੀਂ ਬਾਣੀ ਨਾਲ ਨਹੀਂ ਜੁੜੇ ਹੋਏ, ਮੰਨ ਲਓ ਇੱਕ ਪਰਸੈਂਟ ਵੀ ਕੋਈ ਬਾਣੀ ਨਾਲ ਨਹੀਂ ਜੁੜਿਆ, ਸਭ ਤੋਂ ਪਹਿਲਾਂ ਤੁਸੀਂ ਆਪਦੇ ਘਰ ਦੇ ਵਿੱਚ ਕਥਾ ਲਾਉਣੀ ਸ਼ੁਰੂ ਕਰੋ।
ਸਭ ਤੋਂ ਪਹਿਲਾਂ ਆਪਦੇ ਘਰ ਵਿੱਚ ਕਥਾ ਲਾਓ। ਫਿਰ ਜਦੋਂ ਕਥਾ ਦੇ ਵਿੱਚ ਬਾਬਾ ਜੀ, ਜਿਵੇਂ ਕਿਸੇ ਵੀ ਸੰਤ ਦੀ ਤੁਸੀਂ ਲਾਉਂਦੇ ਹੋ, ਬਾਬਾ ਜੀ ਬਹੁਤ ਪ੍ਰਚਾਰ ਕਰਦੇ ਆ ਧਰਮ ਦਾ, ਬਹੁਤ ਉਹ ਸਾਖੀਆਂ ਸੁਣਾਉਂਦੇ ਆ, ਬਹੁਤ ਉਹ ਹੱਡਬੀਤੀਆਂ ਸੁਣਾਉਂਦੇ ਆ, ਤਾਂ ਉਸ ਤਰ੍ਹਾਂ ਆਪਾਂ ਬਾਣੀ ਨਾਲ ਜੁੜ ਸਕਦੇ ਹਾਂ। ਅਗਲੀ ਗੱਲ ਇਹ ਹੈ ਕਿ ਵਾਹਿਗੁਰੂ ਜੀ, ਜੇਕਰ ਤੁਸੀਂ ਪਾਠ ਪੂਜਾ ਕਰਦੇ ਹੋ, ਕੋਈ ਪਾਠ ਕਰਦੇ ਹੋ, ਹੈ ਨਾ, ਬਾਣੀ ਪੜ੍ਹਦੇ ਹੋ, ਤੁਸੀਂ ਸਰਵਣ ਕਰਦੇ ਹੋ ਬਾਣੀ, ਤੁਹਾਡਾ ਨਾਲ ਤੁਹਾਡਾ ਮਨ ਨਹੀਂ ਜੁੜਦਾ ਹੈਗਾ ਜਦੋਂ ਤੁਸੀਂ ਬਾਣੀ ਪੜ੍ਹਦੇ ਹੋ, ਤਾਂ ਵਾਹਿਗੁਰੂ ਜੀ, ਜ ਤੁਸੀਂ ਘਰ ਦੇ ਵਿੱਚ ਕਥਾ ਲਾ ਸਕਦੇ ਹੋ, ਤਾਂ ਤੁਸੀਂ ਪਹਿਲਾਂ ਬਾਣੀ ਨਾ ਸਰਵਣ ਕਰ ਕਰੋ, ਬਾਣੀ ਨੂੰ ਸੁਣੋ। ਬਹੁਤ ਸੁਰੀਲੀਆਂ ਆਵਾਜ਼ਾਂ ਵਿੱਚ ਪਰਮਾਤਮਾ ਨੇ ਜਿਨ੍ਹਾਂ ਦੀ ਰਸਨਾ 'ਤੇ ਬਖਸ਼ਿਸ਼ ਕੀਤੀ ਵੀ ਹੈ, ਤਾਂ ਬਹੁਤ ਸੋਹਣੀਆਂ ਆਵਾਜ਼ਾਂ ਦੇ ਵਿੱਚ, ਜਿਵੇਂ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਟਾਈਮ ਹੈ ਅਤੇ ਬਹੁਤ ਨੈਟਵਰਕ 'ਤੇ ਬਾਣੀਆਂ ਨਿਤਨੇਮ ਇਸ ਤਰ੍ਹਾਂ ਦੇ ਪਏ ਆ, ਤਾਂ ਵਾਹਿਗੁਰੂ ਜੀ ਸਰਵਣ ਕਰੋ। ਉਹ ਤੋਂ ਬਾਅਦ ਤੁਸੀਂ ਬਾਣੀ ਪੜ੍ਹਨੀ ਸ਼ੁਰੂ ਕਰੋ, ਮੂਲ ਮੰਤਰ ਦਾ ਜਾਪ ਸ਼ੁਰੂ ਕਰ ਲਓ, ਚੌਪਈ ਸਾਹਿਬ ਦਾ ਪਾਠ ਸ਼ੁਰੂ ਕਰ ਲਓ, ਕਿਉਂਕਿ ਚੌਪਈ ਸਾਹਿਬ ਦਾ ਪਾਠ ਢਾਈ ਕੁ ਮਿੰਟ ਦਾ ਹੁੰਦਾ ਹੈਗਾ। ਅਤੇ ਜਪਜੀ ਸਾਹਿਬ ਦਾ ਪਾਠ ਕਰਨਾ ਸ਼ੁਰੂ ਕਰੋ, ਉਹਨੂੰ ਥੋੜ੍ਹਾ ਸਮਝਣਾ ਸ਼ੁਰੂ ਕਰੋ। ਜੇਕਰ ਤੁਹਾਡਾ ਫਿਰ ਵੀ ਮਨ ਨਹੀਂ ਲੱਗਦਾ ਗਾ, ਤਾਂ ਵਾਹਿਗੁਰੂ ਜੀ ਤੁਸੀਂ ਆਪਦਾ ਰੂਟੀਨ ਛੱਡਣਾ ਨਹੀਂ। ਤੁਸੀਂ ਇਹ ਨਹੀਂ ਕਹਿਣਾ ਕਿ ਮੇਰਾ ਤਾਂ ਬਾਣੀ ਦੇ ਵਿੱਚ ਮਨ ਨਹੀਂ ਲੱਗਦਾ। ਮੰਨ ਲਓ ਤੁਸੀਂ ਸਵੇਰੇ ਚਾਰ ਵਜੇ ਉੱਠ ਕੇ ਇਸ਼ਨਾਨ ਕਰਕੇ ਬਾਣੀ ਪੜ੍ਹਨ ਬੈਠ ਗਏ, ਬਾਣੀ ਪੜ੍ਹਨ ਤੁਸੀਂ ਬੈਠੇ, ਮੰਨ ਲਓ ਤੁਸੀਂ ਘੰਟਾ ਇੱਕ ਨਿਤਨੇਮ ਕੀਤਾ ਅਤੇ ਘੰਟੇ ਦੇ ਵਿੱਚ ਤੁਹਾਡਾ ਇੱਕ ਸਕਿੰਟ ਵੀ ਮਨ ਨਹੀਂ ਟਿਕਿਆ ਗਾ, ਬਸ ਤੁਸੀਂ ਆਪਦੀ ਰਸਨਾ ਤੋਂ ਪੜ੍ਹਦੇ ਗਏ, ਪਰ ਤੁਹਾਡਾ ਮਨ ਕਿਤੇ ਹੋਰ ਹੀ ਫੁਰਨੇ ਲੈਂਦਾ ਫਿਰਿਆ, ਕਿਤੇ ਹੋਰ ਹੀ ਕੁਛ ਸੋਚਦਾ ਰਿਹਾ। ਅਕਸਰ ਆਪਾਂ ਜਦੋਂ ਇਹ ਗੱਲ ਹੁੰਦੀ ਹੈ, ਜਦੋਂ ਆਪਾਂ ਪਾਠ ਪੜ੍ਹਦੇ ਨਾ, ਤਾਂ ਆਪਾਂ ਨੂੰ ਸਭ ਤੋਂ ਗਲਤ ਵਿਚਾਰ ਉਦੋਂ ਹੀ ਦਿਮਾਗ 'ਚ ਆਉਂਦੇ। ਤਾਂ ਵਾਹਿਗੁਰੂ ਜੀ, ਇਸ ਗੱਲ ਦੀ ਟੈਨਸ਼ਨ ਨਾ ਰੱਖੋ ਅਤੇ ਵਹਿਮਾਂ ਭਰਮਾਂ ਵਿੱਚ ਨਾ ਪਾਓ ਵਾਹਿਗੁਰੂ ਜੀ, ਅਤੇ ਤੁਸੀਂ ਆਪਦਾ ਨਿਤਨੇਮ ਜਾਰੀ ਰੱਖੋ ਵਾਹਿਗੁਰੂ ਜੀ, ਕਿਉਂਕਿ ਜੇ ਤੁਸੀਂ ਚਾਰ ਵਜੇ ਉੱਠ ਕੇ ਇਸ਼ਨਾਨ ਕਰਕੇ ਗੁਰੂ ਮਹਾਰਾਜ ਦਾ ਨਾਮ ਲੈ ਕੇ ਤੁਸੀਂ ਬੈਠ ਗਏ ਨਾ, ਤਾਂ ਫਿਰ ਤੁਹਾਡੀ ਹਾਜ਼ਰੀ ਜ਼ਰੂਰ ਲੱਗਦੀ ਹੈ ਉਸ ਚੀਜ਼ ਦਾ। ਜਿਹੜਾ ਤੁਸੀਂ ਚਾਰ ਵਜੇ ਉੱਠ ਉੱਠੇ ਹੋ, ਗੂੜ੍ਹੀ ਨੀਂਦ ਹੁੰਦੀ ਹੈ ਆਪਣੀ ਚਾਰ ਵਜੇ, ਜਦੋਂ ਤੁਸੀਂ ਉਹ ਨੀਂਦ 'ਚੋਂ ਉੱਠੇ ਹੋ ਤੁਸੀਂ, ਤਾਂ ਵਾਹਿਗੁਰੂ ਜੀ ਉਸਦਾ ਫਲ ਜ਼ਰੂਰ ਮਿਲਦਾ ਹੈ, ਪਰਮਾਤਮਾ ਤੁਹਾਨੂੰ ਬਖਸ਼ਿਸ਼ ਜ਼ਰੂਰ ਕਰਨਗੇ। ਅਤੇ ਤੁਸੀਂ ਆਪਦਾ ਨਿਤਨੇਮ ਨਾ ਛੱਡੋ। ਜੇਕਰ ਤੁਹਾਡਾ ਬਾਣੀ ਤੋਂ ਆਨੰਦ ਆਉਂਦਾ ਨਹੀਂ ਆਉਂਦਾ ਗਾ, ਤੁਹਾਡਾ ਮਨ ਜੁੜਦਾ ਨਹੀਂ ਜੁੜਦਾ, ਆਪਦਾ ਨਿਤਨੇਮ ਛੱਡਣਾ ਛੱਡੋ। ਅਗਲੀ ਗੱਲ ਇਹ ਹੈ ਵਾਹਿਗੁਰੂ ਜੀ, ਹੌਲੀ ਹੌਲੀ ਪਰਮਾਤਮਾ ਦੀ ਤੁਹਾਡੇ ਤੇ ਬਖਸ਼ਿਸ਼ ਹੋਣੀ ਸ਼ੁਰੂ ਹੋਊਗੀ, ਪਰਮਾਤਮਾ ਹੌਲੀ ਹੌਲੀ ਬਾਣੀ ਦੇ ਵਿੱਚ ਮਨ ਜੁੜਨਾ ਸ਼ੁਰੂ ਹੋ ਜਾਊਗਾ। ਤੇ ਇੱਕ ਗੱਲ ਹੋਰ ਹੈ ਵੀ ਤੁਸੀਂ ਜਦੋਂ ਪਾਠ ਕਰਨ ਬੈਠਣਾ ਤਾਂ ਵਾਹਿਗੁਰੂ ਜੀ ਅਰਦਾਸ ਜ਼ਰੂਰ ਕਰਨੀ ਹੈ। ਤੁਸੀਂ ਛੋਟੀ ਅਰਦਾਸ ਕਰਕੇ ਦਸਾਂ ਗੁਰੂਆਂ ਦੇ ਗਿਆਰ੍ਹਵੇਂ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਨਾਮ ਧਿਆ ਕੇ, ਸ਼ਹੀਦ ਸਿੰਘਾਂ ਦੇ ਨਾਮ ਧਿਆ ਕੇ ਉਹਨਾਂ ਅੱਗੇ ਅਰਦਾਸ ਕਰਨੀ ਕਿ ਸੱਚੇ ਪਾਤਸ਼ਾਹ ਵਾਹਿਗੁਰੂ, ਅਸੀਂ ਨਿਤਨੇਮ ਮੈਂ ਸ਼ੁਰੂ ਕਰਨ ਲੱਗਿਆ ਜਾਂ ਸ਼ੁਰੂ ਕਰਨ ਲੱਗੀ ਹਾਂ, ਤੇ ਵਾਹਿਗੁਰੂ ਜੀ ਆਪ ਬਖਸ਼ਿਸ਼ ਕਰਨਾ, ਮੇਰਾ ਮਨ ਜੋੜਨਾ, ਆਪ ਮਿਹਰਾਂ ਕਰਨਾ, ਕਿਰਪਾ ਕਰਨਾ ਤੇ ਆਪ ਬਾਣੀ ਸਰਵਣ ਕਰਵਾਉਣਾ, ਤੇ ਵਾਹਿਗੁਰੂ ਜੀ ਵੱਧ ਤੋਂ ਵੱਧ ਸਾਡੇ ਤੋਂ ਸੇਵਾ ਲਓ। ਵਾਹਿਗੁਰੂ ਜੀ ਬਾਣੀ ਪੜ੍ਹਨ ਦੇ ਵਿੱਚ ਆਨੰਦ ਆਪ ਨੇ ਲੈ ਕੇ ਆਉਣਾ, ਆਨੰਦ ਜਾਗਰਤ ਕਰਨਾ, ਇਸ ਤਰ੍ਹਾਂ ਦੀ ਤੁਸੀਂ ਅਰਦਾਸ ਜ਼ਰੂਰ ਕਰਨੀ ਹੈ। ਤੇ ਜਦੋਂ ਤੁਸੀਂ ਇੱਦਾਂ ਦੀ ਅਰਦਾਸ ਕਰੋਗੇ, ਕਿਉਂਕਿ ਜਦੋਂ ਆਪਾਂ ਇੱਦਾਂ ਦੀ ਅਰਦਾਸ ਕਰਦੇ ਹਾਂ ਤਾਂ ਆਪਾਂ ਪਰਮਾਤਮਾ ਤੋਂ ਉਹਨੂੰ ਮੰਗ ਲੈਂਦੇ ਹਾਂ, ਠੀਕ ਹੈ। ਜਦੋਂ ਆਪਾਂ ਬਾਣੀ ਲਈ ਅਰਦਾਸ ਕਰਦੇ ਹਾਂ, ਕਿਉਂਕਿ ਇਹ ਤੋਂ ਬਾਣੀ ਜਿਹੜੀ ਧੁਰੋਂ ਆਈ ਬਾਣੀ ਹੈ ਨਾ, ਤਾਂ ਜਿਹੜੀ ਬਾਣੀ ਹੈ ਉਹ ਅਕਾਲ ਪੁਰਖ ਦਾ ਨਾਮ ਹੀ ਹੈ। ਤਾਂ ਵਾਹਿਗੁਰੂ ਜੀ ਜਦੋਂ ਆਪਾਂ ਅਕਾਲ ਪੁਰਖ ਦਾ ਨਾਮ ਲੈਂਦੇ ਹਾਂ, ਅਕਾਲ ਪੁਰਖ ਦਾ ਆਪਾਂ ਨਾਮ ਲੈਂਦੇ ਹਾਂ, ਤਾਂ ਉਹਦੀ ਵਡਿਆਈ ਹੁੰਦੀ ਹੈ ਅਤੇ ਵਡਿਆਈ ਹੋਣ ਕਰਕੇ ਉਹ ਪ੍ਰਸੰਨ ਹੁੰਦੇ ਹੈ। ਅਤੇ ਇਸ ਤਰ੍ਹਾਂ ਵਾਹਿਗੁਰੂ ਜੀ ਤੁਸੀਂ ਅਰਦਾਸ ਜ਼ਰੂਰ ਕਰਨੀ ਹੈ। ਅਗਲੀ ਗੱਲ ਉਹ ਇਹ ਹੈ ਕਿ ਵਾਹਿਗੁਰੂ ਜੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਲਗੀਧਰ ਪਾਤਸ਼ਾਹ ਬਾਜਾਂ ਵਾਲੇ ਇੱਕ ਰਹਿਤ ਮਰਿਆਦਾ ਦੇ ਕੇ ਗਏ ਸੀਗੇ ਆਪਾਂ ਨੂੰ, ਅਤੇ ਉਹਨਾਂ ਨੇ ਇੱਕ ਹੁਕਮਨਾਮਾ ਜਾਰੀ ਕੀਤਾ ਸੀਗਾ ਕਿ ਜਿਹੜਾ ਵੀ ਇਨਸਾਨ ਅੰਮ੍ਰਿਤਧਾਰੀ, ਸ਼ਸਤਰਧਾਰੀ ਹੋਊਗਾ, ਉਸ ਇਨਸਾਨ ਨੂੰ ਮੈਂ ਦਰਸ਼ਨ ਦੇਵਾਂਗਾ, ਕੇਸਾਧਾਰੀ ਹੋਊਗਾ। ਸੌਰੀ, ਤਿੰਨ ਉਹਨਾਂ ਨੇ ਹੁਕਮਨਾਮੇ ਕੀਤੇ ਸੀਗੇ, ਕੇਸਾਧਾਰੀ, ਸ਼ਸਤਰਧਾਰੀ, ਠੀਕ ਹੈ, ਤੇ ਕੇਸਾਧਾਰੀ, ਸ਼ਸਤਰਧਾਰੀ ਤੇ ਅੰਮ੍ਰਿਤਧਾਰੀ। ਤਿੰਨ ਉਹਨਾਂ ਨੇ ਹੁਕਮਨਾਮੇ ਜਾਰੀ ਕੀਤੇ ਸੀਗੇ ਕਿ ਜਿਹੜਾ ਇਨਸਾਨ ਤਿੰਨੇ ਹੁਕਮਨਾਮੇ ਉਹਨਾਂ ਦੇ ਹੁਕਮ ਮੰਨੇਗਾ ਤਿੰਨੇ, ਉਹਨੂੰ ਗੁਰੂ ਮਹਾਰਾਜ ਦਰਸ਼ਨ ਦੇਣਗੇ, ਅਦਰਵਾਈਜ਼ ਨਹੀਂ ਦਰਸ਼ਨ ਦੇਣਗੇ। ਤੇ ਉਹਦੇ 'ਤੇ ਪਰਮਾਤਮਾ ਉਹਨਾਂ ਨੇ ਕਿਹਾ ਸੀਗਾ ਵੀ ਉਹਦੇ 'ਤੇ ਬਖਸ਼ਿਸ਼ਾਂ ਹੋਣਗੀਆਂ, ਉਹਨੂੰ ਬਾਣੀ ਦੇ ਵਿੱਚ ਆਨੰਦ ਆਊਗਾ। ਤਾਂ ਵਾਹਿਗੁਰੂ ਜੀ ਪਰਮਾਤਮਾ ਅੱਗੇ ਅਰਦਾਸ ਕਰੋ ਜ਼ਰੂਰ ਕਿ ਪਰਮਾਤਮਾ ਕੇਸ ਬਖਸ਼ਣ, ਅੰਮ੍ਰਿਤ ਪਾਣ, ਬਖਸ਼ਣ, ਅੰਮ੍ਰਿਤ ਦੀ ਦਾਤ ਬਖਸ਼ਣ। ਕਿਉਂਕਿ ਦੇਖੋ, ਜਿਹੜੀ ਅਰਦਾਸ ਹੁੰਦੀ, ਅਰਦਾਸ ਵਿੱਚ ਵੀ ਇਹੀ ਕੁਛ ਸਿੱਖੀ ਦਾਨ, ਕੇਸ ਦਾਨ, ਹੈ ਨਾ, ਦਾਨਾ ਸਿਰ ਦਾਨ, ਇਸ ਤਰ੍ਹਾਂ ਦੀ ਅਰਦਾਸ ਦੇ ਵਿੱਚ ਵੀ ਕਿਹਾ ਗਿਆ ਹੈਗਾ। ਤੇ ਉਸ ਤਰ੍ਹਾਂ ਦੀ ਵਾਹਿਗੁਰੂ ਜੀ ਤੁਸੀਂ ਅਰਦਾਸ ਕਰਨੀ ਹੈ ਤੇ ਪਰਮਾਤਮਾ ਦੀ ਬਹੁਤ ਬਖਸ਼ਿਸ਼ ਹੋਊਗੀ ਤੁਹਾਡੇ ਤੇ। ਜ਼ਰੂਰ ਬਾਣੀ ਦੇ ਵਿੱਚ ਆਨੰਦ ਆਊਗਾ, ਖੁਸ਼ੀ ਮਿਲੂਗੀ, ਰਸ ਆਉਣ ਲੱਗ ਜਾਂਦਾ, ਬਹੁਤ ਵਧੀਆ ਰਸ ਆਉਂਦਾ ਕਿ ਜਦੋਂ ਆਪਾਂ ਬਾਣੀ ਨਾਲ ਜੁੜ ਜਾਂਦੇ ਹਾਂ ਨਾ, ਫਿਰ ਆਪਣਾ ਮਨ ਨਹੀਂ ਕਰਦਾ ਕਿ ਆਪਾਂ ਕੁਛ ਹੋਰ ਸੁਣੀਏ ਜਾਂ ਬਾਣੀ ਨੂੰ ਵਿੱਚ ਕੀਰਤਨ ਹੋ ਰਿਹਾ ਉਹਨੂੰ ਛੱਡ ਕੇ ਆਪਾਂ ਜਾਈਏ। ਤਾਂ ਵਾਹਿਗੁਰੂ ਜੀ ਇਸ ਤਰ੍ਹਾਂ ਅਰਦਾਸ ਜ਼ਰੂਰ ਕਰਨੀ ਹੈ ਤੁਸੀਂ। ਦੂਜੇ ਪਾਸੇ ਗੱਲ ਇਹ ਹੈ ਕਿ ਵੀ ਜੇ ਜਿਹੜੇ ਭੈਣ ਭਰਾ ਸਹਿਜਧਾਰੀ ਹੈ, ਮਤਲਬ ਕੇਸਾਧਾਰੀ ਹੈ ਨਹੀਂ ਗੇ, ਤਾਂ ਇਹ ਨਹੀਂ ਕਿ ਗੁਰੂ ਮਹਾਰਾਜ ਉਹਨਾਂ ਤੇ ਬਖਸ਼ਿਸ਼ਾਂ ਨਹੀਂ ਕਰਦੇ। ਉਹਨਾਂ ਨੇ ਆਪਣੀ ਅਰਦਾਸ ਕਰਨੀ ਹੈ। ਜੇ ਉਹਨਾਂ ਦਾ ਮਨ ਨਹੀਂ ਜੁੜਦਾ ਬਾਣੀ ਦੇ ਵਿੱਚ, ਤਾਂ ਉਹਨਾਂ ਨੇ ਅਰਦਾਸ ਕਰਨੀ, ਸੱਚੇ ਪਾਤਸ਼ਾਹ ਵਾਹਿਗੁਰੂ ਸਾਨੂੰ ਵੀ ਕੇ ਕੇਸ ਦਾਨ ਬਖਸ਼ੋ, ਅੰਮ੍ਰਿਤ ਦਾਨ ਦਸ ਬਖਸ਼ੋ। ਤਾਂ ਵਾਹਿਗੁਰੂ ਜੀ ਸਾਡੀ ਤੁਹਾਡੇ ਅੱਗੇ ਅਰਦਾਸ ਹੈ, ਬਾਣੀ ਦੇ ਵਿੱਚ ਆਨੰਦ ਬਖਸ਼ੋ, ਬਾਣੀ 'ਚ ਮਨ ਜੋੜ ਕੇ ਰੱਖਿਓ। ਵਾਹਿਗੁਰੂ ਜੀ ਉਹਨਾਂ ਨੇ ਵੀ ਜ਼ਰੂਰ ਅਰਦਾਸ ਕਰਨੀ ਹੈ, ਕਿਉਂਕਿ ਹਿੰਦੂ ਪਰਿਵਾਰ ਵੀ ਬਹੁਤ ਤਰ੍ਹਾਂ ਦੇ ਹੈ ਜਿਹੜੇ ਆ ਕੇ, ਜਿਵੇਂ ਹੁਣ ਸ਼ਹੀਦਾਂ ਸਾਹਿਬ ਚੁਪਹਿਰਾ ਸਾਹਿਬ ਕੱਟਿਆ ਜਾਂਦਾ, ਚੁਪਹਿਰਾ ਸਾਹਿਬ ਕੱਟਦੇ ਆ, ਉਹਨਾਂ 'ਤੇ ਬਹੁਤ ਬਖਸ਼ਿਸ਼ਾਂ ਹੁੰਦੀਆਂ ਨੇ। ਮੁਸਲਿਮ ਪਰਿਵਾਰ ਵੀ ਉੱਥੇ ਆਉਂਦੇ ਆ, ਬਹੁਤ ਦਰਸ਼ਨ ਮੇਲੇ ਹੁੰਦੇ ਉਹਨਾਂ ਦੇ, ਦੇਖੀਦਾ ਜਦੋਂ ਵੀ ਜਾਈਦਾ ਦਰਬਾਰ 'ਤੇ, ਅਤੇ ਆਉਂਦੇ ਉਹਨਾਂ ਦੀ ਵੀ ਅਰਦਾਸਾਂ ਪੂਰੀਆਂ ਹੁੰਦੀਆਂ ਨੇ। ਜੇਕਰ ਅਰਦਾਸਾਂ ਪੂਰੀਆਂ ਹੁੰਦੀਆਂ ਨਾ ਵਾਹਿਗੁਰੂ ਜੀ, ਤਾਂ ਹੀ ਸੰਗਤ ਆਉਂਦੀ ਹੈ। ਤਾਂ ਇਸ ਤਰ੍ਹਾਂ ਇਹ ਨਹੀਂ ਹੁੰਦਾ ਗਾ ਕਿ ਜਿਹੜਾ ਅੰਮ੍ਰਿਤਧਾਰੀ ਹੈ ਉਹਦੇ 'ਤੇ ਹੀ ਪਰਮਾਤਮਾ ਨੇ ਬਖਸ਼ਿਸ਼ ਕਰਨੀ ਹੈ, ਅਤੇ ਜਿਹੜੇ ਸਹਿਜਧਾਰੀ ਸਿੱਖ ਹੈਗੇ ਆ ਉਹਦੇ 'ਤੇ ਵੀ ਬਖਸ਼ਿਸ਼ ਹੁੰਦੀ ਹੈ, ਪਰ ਆਪਣੀ ਸ਼ਰਧਾ ਭਾਵਨਾ ਹੋਣੀ ਚਾਹੀਦੀ, ਆਪਣਾ ਵਿਸ਼ਵਾਸ ਪੂਰਾ ਹੋਣਾ ਚਾਹੀਦਾ ਹੈਗਾ। ਤਾਂ ਵਾਹਿਗੁਰੂ ਜੀ ਤੁਸੀਂ ਬਾਣੀ ਨਾਲ ਜੁੜੇ ਰਹਿਣਾ, ਤੁਸੀਂ ਨਿਤਨੇਮ ਨਹੀਂ ਛੱਡਣਾ ਗਾ। ਜਦੋਂ ਤੁਸੀਂ ਨਿਤਨੇਮ ਕਰਦੇ ਰਹੋਗੇ, ਪਰਮਾਤਮਾ ਦੀ ਤੁਹਾਡੇ 'ਤੇ ਬਖਸ਼ਿਸ਼ ਹੋ ਜੂਗੀ ਅਤੇ ਵਾਹਿਗੁਰੂ ਨੇ ਬਲ ਬਖਸ਼ ਦੇਣਾ ਹੈਗਾ ਬਾਣੀ ਪੜ੍ਹਨ ਦਾ ਅਤੇ ਆਨੰਦ ਲੈਣ ਦਾ, ਆਪਣੇ ਆਪ ਰਸ ਪੈਦਾ ਹੋਊਗਾ। ਸੱਚੇ ਪਾਤਸ਼ਾਹ ਵਾਹਿਗੁਰੂ ਸਭ 'ਤੇ ਮਿਹਰਾਂ ਰੱਖਣ, ਸਭ ਨੂੰ ਬਾਣੀ ਪੜ੍ਹਨ ਦਾ ਬਲ ਬਖਸ਼ਣ। ਅਤੇ ਵਾਹਿਗੁਰੂ ਅੱਗੇ ਅਰਦਾਸ ਵੀ ਕਰ ਦਿਆ ਕਰੋ, ਮਾਫੀ ਦੀ ਵੀ ਰੋਜ਼ ਅਰਦਾਸ ਕਰਿਆ ਕਰੋ ਵੀ ਜੋ ਵੀ ਭੁੱਲਾਂ ਹੈਗੀਆਂ ਨੇ ਬਖਸ਼ਾਉਣ। ਅਤੇ ਸੱਚੇ ਪਾਤਸ਼ਾਹ ਵਾਹਿਗੁਰੂ ਮੇਰੇ 'ਤੇ ਵੀ ਮਿਹਰ ਕਰਨ ਵੀ ਜੋ ਆਪਾਂ ਜਿਹੜਾ ਲਾਈਵ ਦੇ ਵਿੱਚ ਜਪਜੀ ਸਾਹਿਬ ਦੀ ਵਿਆਖਿਆ ਸ਼ੁਰੂ ਕੀਤੀ ਹੈ ਵਾਹਿਗੁਰੂ ਜੀ, ਵਾਹਿਗੁਰੂ ਸੱਚੇ ਪਾਤਸ਼ਾਹ ਭੁੱਲਾਂ ਬਖਸ਼ਾਉਣ। ਉਹਦੇ ਵਿੱਚ ਵੀ ਕਈ ਵਾਰ ਭੁੱਲਾਂ ਹੋ ਜਾਂਦੀਆਂ ਨੇ, ਜਾਂ ਵੀਡੀਓ ਦੇ ਵਿੱਚ ਵੀ ਕਈ ਵਾਰੀ ਰਸਨਾ ਤੋਂ ਕੋਈ ਭੁੱਲ ਚੁੱਕ ਹੋ ਜਾਂਦੀ ਹੈ, ਤਾਂ ਵਾਹਿਗੁਰੂ ਮਿਹਰਾਂ ਬਖਸ਼ਣ, ਭੁੱਲ ਚੁੱਕ ਮਾਫ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।